ਸ਼੍ਰੀ ਮੁਕਤਸਰ ਸਾਹਿਬ 'ਚ ਹੋਏ ਕਤਲ ਦੀ ਵਾਰਦਾਤ ਦੀ ਅੰਨੀ ਗੁੱਥੀ ਪੁਲਿਸ ਨੇ ਸੁਲਝਾ ਲਈ ਹੈ। ਦਰਅਸਲ ਪਿਓ ਦਾ ਕਾਤਲ ਉਸ ਦਾ ਆਪ ਦਾ ਪੁੱਤਰ ਨਿਕਲਿਆ ਹੈ। ਕਲਯੁਗੀ ਪੁੱਤ ਨੇ ਆਪ ਦੇ ਪਿਓ ਦੀ ਕਤਲ ਦੀ ਸਾਜ਼ਿਸ਼ ਰਚੀ ਸੀ, ਕਿਉਂਕਿ ਪੁੱਤਰ ਨੇ ਪੱਚੀ ਲੱਖ ਰੁਪਇਆ ਜੂਏ 'ਚ ਉਡਾ ਦਿੱਤਾ ਸੀਗਾ। ਪੱਚੀ ਲੱਖ ਰੁਪਇਆ ਜੂਏ 'ਚ ਉਡਾਉਣ ਤੋਂ ਬਾਅਦ ਪਿਓ ਬਾਰ-ਬਾਰ ਹਿਸਾਬ ਮੰਗਦਾ ਸੀ ਪੈਸੇ ਕਿੱਥੇ ਨੇ, ਪਰ ਪੁੱਤ ਨੇ ਉਹ ਪੈਸੇ ਜੂਏ ਵਿੱਚ ਉਡਾ ਦਿੱਤੇ ਤੇ ਜਦੋਂ ਹਿਸਾਬ ਨਹੀਂ ਦਿੱਤਾ ਗਿਆ ਤਾਂ ਕਤਲ ਕਰ ਦਿੱਤਾ ਆਪ ਦੇ ਹੀ ਬਾਪ ਦਾ। ਅਜਿਹੀ ਅੰਨੀ ਵਾਰਦਾਤ ਹੋਈ ਸੀ ਮੁਕਤਸਰ ਸਾਹਿਬ ਵਿੱਚ, ਜਿੱਥੇ ਤੜਕੇ ਸਵੇਰੇ ਇਹ ਵਾਰਦਾਤ ਸਾਹਮਣੇ ਆਈ ਸੀ। ਇਹ ਨਿਕਲ ਗਏ ਕਿ ਲੁੱਟ ਦੀ ਵਾਰਦਾਤ ਨਾਲ ਇੱਕ ਗੱਡੀ ਤੇ ਹਮਲਾ ਕੀਤਾ ਗਿਆ, ਜਿਸ ਵਿੱਚ ਇੱਕ ਦੋ ਬੰਦੇ ਉਸ ਵਿੱਚ ਗੱਡੀ 'ਚ ਸਵਾਰ ਸਨ। ਇੱਕ ਬੰਦਾ ਜਿਸ ਦਾ ਨਾਂ ਲਖਵੀਰ ਸੀ, ਉਸ ਦੀ ਮੌਤ ਹੋ ਜਾਂਦੀ ਹੈ ਤੇ ਪਿਆਰਜੀਤ ਸਿੰਘ, ਉਹ ਲਖਵੀਰ ਸਿੰਘ ਦਾ ਪੁੱਤਰ, ਉਹਨੂੰ ਜ਼ਖਮੀ ਹਾਲਾਤਾਂ ਵਿੱਚ ਹਸਪਤਾਲ ਵਿੱਚ ਭਰਤੀ ਕਰਾਇਆ ਜਾਂਦਾ। ਪਰ ਇਹ ਸਾਰੀ ਗੁੱਥੀ ਹੁਣ ਮੁਕਤਸਰ ਦੀ ਪੁਲਿਸ ਨੇ ਸੁਲਝਾ ਦਿੱਤੀ ਹੈ ਕਿ ਪੁੱਤ ਹੀ ਕਾਤਲ ਨਿਕਲਿਆ ਆਪਣੇ ਬਾਪ ਦਾ। ਪੱਚੀ ਲੱਖ ਰੁਪਇਆ ਆਨਲਾਈਨ ਗੇਮ ਵਿੱਚ ਜੂਏ ਵਿੱਚ ਹਾਰ ਗਿਆ ਸੀ। ਹਾਰਨ ਤੋਂ ਬਾਅਦ ਪਿਓ ਜਦੋਂ ਨਿੱਤ ਹਿਸਾਬ ਮੰਗਦਾ ਸੀ ਤਾਂ ਲਾਰੇ ਲਾਉਂਦਾ ਰਿਹਾ ਕਿ ਮੈਂ ਚੰਡੀਗੜ੍ਹ ਵਿੱਚ ਉਹ ਪੈਸਾ ਕਿਤੇ ਕੰਮ ਵਿੱਚ ਫਸਾਇਆ ਪਿਆ, ਮੇਰਾ ਪੈਸਾ ਉੱਥੇ ਫਸਿਆ ਪਿਆ। ਫਿਰ ਦੋਵੇਂ ਜਾਣੇ ਇਹ ਘਰੋਂ ਨਿਕਲੇ ਹੀ ਸੀ ਗੱਡੀ ਵਿੱਚ ਇਹ ਸੋਚ ਕੇ ਕਿ ਅਸੀਂ ਚੰਡੀਗੜ੍ਹ ਜਾਣਾ, ਪਰ ਚੰਡੀਗੜ੍ਹ ਜਾਣ ਤੋਂ ਪਹਿਲਾਂ ਰਾਹ ਵਿੱਚ ਪੁੱਤ ਨੇ ਚਾਕੂ ਨਾਲ ਚਾਰ ਵਾਰ ਵਾਰ ਕੀਤੇ ਆਪਦੇ ਬਾਪ ਦੇ ਤੇ ਉਹਨੂੰ ਉੱਥੇ ਹੀ ਉਹਨੂੰ ਉਸੇ ਮੌਕੇ ਤੇ ਖਤਮ ਕਰ ਦਿੱਤਾ। ਸਾਰੀ ਘਟਨਾ ਵਿੱਚ ਪੁਲਿਸ ਨੇ ਬੜੀ ਡਿਟੇਲ 'ਚ ਦੱਸਿਆ। ਪੁਲਿਸ ਨੇ ਦੱਸਿਆ ਕਿ ਕਿਵੇਂ ਆਪ ਚਾਕੂ ਨਾਲ ਚਾਰ ਵਾਰ ਵਾਰ ਕੀਤੇ, ਆਪ ਗੱਡੀ ਦੀ ਚਾਬੀ ਸੁੱਟ ਕੇ ਖੇਤਾਂ 'ਚ, ਗੱਡੀ ਦੀ ਚਾਬੀ ਕੱਢ ਕੇ ਖੇਤਾਂ 'ਚ ਸੁੱਟ ਦਿੱਤੀ, ਗੱਡੀ ਦੇ ਸ਼ੀਸ਼ੇ ਆਪ ਭੰਨੇ ਤਾਂ ਕਿ ਇਹ ਲੱਗੇ ਕਿ ਇਹ ਵਾਰਦਾਤ ਲੁੱਟ ਦੀ ਵਾਰਦਾਤ ਹੋਈ ਹੈ। ਪਰ ਪੁਲਿਸ ਨੇ ਗੁੱਥੀ ਸੁਲਝਾ ਲਈ ਹੈ। ਪੁੱਤ ਨੇ ਆਪ ਦੇ ਬਾਪ ਕੋਲੋਂ ਡਰ ਦੇ ਮਾਰੇ, ਝਿਜਕਦੇ ਮਾਰੇ, ਇਹ ਮੈਂ ਕਿਵੇਂ ਦੱਸਾਂਗਾ ਕਿ ਪੱਚੀ ਲੱਖ ਰੁਪਇਆ ਮੈਂ ਜੂਏ 'ਚ ਗਵਾ ਬੈਠਾ, ਇਸ ਖੌਫ ਦੇ ਮਾਰੇ ਆਪਦੇ ਬਾਪ ਦਾ ਕਤਲ ਕਰ ਦਿੱਤਾ ਬਚਣ ਪਿੱਛੇ। ਹੁਣ ਪੁਲਿਸ ਨੇ ਇਸ ਪੂਰੇ ਮਾਮਲੇ ਵਿੱਚ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਹੈ। ਜਿਹੜਾ ਮਰਡਰ ਵੈਪਨ ਹੈ, ਜਿਹੜਾ ਚਾਕੂ ਹੈ, ਉਸ ਦੀ ਭਾਲ ਵਿੱਚ ਪੁਲਿਸ ਲੱਗੀ ਹੋਈ ਹੈ। ਕਿਵੇਂ ਪੁਲਿਸ ਨੇ ਗੁੱਥੀ ਸੁਲਝਾਈ ਹੈ ਅੰਨੇ ਕਤਲ ਦੀ, ਇੱਕ ਵਾਰ ਤੁਹਾਨੂੰ ਪੁਲਿਸ ਅਧਿਕਾਰੀਆਂ ਤੱਕ ਲੈ ਕੇ ਚੱਲਦੇ ਹਾਂ। ਮੁਕਤਸਰ ਦੇ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਇਸ ਅੰਨੇ ਕਤਲ ਦੀ ਗੁੱਥੀ ਸੁਲਝਾ ਲਈ ਹੈ, ਜਿਸ ਵਿੱਚ ਬਾਪ ਦਾ ਕਤਲ ਇੱਕ ਪੁੱਤ ਨੇ ਆਪ ਆਪਣੇ ਹੱਥੀਂ ਕਰ ਦਿੱਤਾ। ਲੈ ਕੇ ਚੱਲਦੇ ਹਾਂ ਤੁਹਾਨੂੰ ਇੱਕ ਵਾਰੀ ਪੁਲਿਸ ਅਧਿਕਾਰੀ ਦੇ ਵੱਲ।
ਇੱਕ ਮਿੰਟ ਲਾ ਲਿਆ ਸਾਰਿਆਂ ਨੇ ਵੀ? ਹਾਂਜੀ। ਰੋਲ ਆ ਵੀ? ਚਲੋ ਚੁੱਪ ਕਰ ਜਾਓ।
ਹਾਂਜੀ, ਰੋਲ ਸਰ।
ਸਰ, ਬਰੀਵਾਲੇ ਦੇ ਵਿੱਚ ਇੱਕ ਘਟਨਾ ਹੋਈ ਸੀ, ਕਾਰ ਸਵਾਰਾਂ ਦੇ ਉੱਪਰ ਹਮਲਾ ਹੋਇਆ ਸੀ, ਕੀ ਮਾਮਲਾ ਕੀ ਸੀ ਪੂਰਾ?
ਅੱਜ ਮੁਕਤਸਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ 'ਤੇ ਲੁੱਟ ਖੋਹ ਵਾਲੇ ਪੈ ਗਏ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ, ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ। ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਇਨ ਅ ਡੇ ਰਿਜ਼ੋਲਵ ਕੀਤਾ। ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈਗੀ ਕਿ ਕੋਈ ਲੁੱਟ ਖੋਹ ਵਾਲੇ ਗੱਡੀ ਨੂੰ ਨਹੀਂ ਪਏ ਸੀ। ਗੱਡੀ ਦੇ ਵਿੱਚ ਦੋ ਸਵਾਰ ਸੀ, ਇੱਕ ਫਾਦਰ ਸੀਗਾ, ਇੱਕ ਬੇਟਾ ਸੀਗਾ। ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹਦੀ ਆਪਣੇ ਫਾਦਰ ਨੂੰ ਉਹਨੇ ਮਾਰਤਾ। ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਭੰਨੇ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਪੈ ਗਏ ਸੀ ਤੇ ਪੈਕਰ ਉਹਨਾਂ ਨੇ ਇਹਦੇ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੋਨ ਚੱਕ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਸੀ?
ਰੀਜ਼ਨ ਆਫ ਮਰਡਰ ਕੀ ਹੈ ਜੀ ਸਾਹਮਣੇ?
ਰੀਜ਼ਨ ਆਫ ਮਰਡਰ ਇਹ ਹੈਗਾ ਜੀ, ਹੀ ਇਹਨੇ ਪੱਚੀ ਕੁ ਲੱਖ ਰੁਪਏ ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ, ਇਹ ਆਪਣੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ ਪੱਚੀ ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇ ਲਾਏ ਸੀ ਤੇ ਉੱਥੇ ਫਸ ਗਏ ਹੈ। ਤੇ ਇਹ ਇੱਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਇਹਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਕਢਾ ਕੇ ਲੈ ਕੇ ਆਈਏ, ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜੂਗਾ ਤੇ ਫਿਰ ਜੋ ਵੀ ਹੈ ਉਸ ਤੇ ਅੱਗੇ ਫੀਅਰ ਕਰਦਾ ਸੀ, ਤੇ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰਤਾ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਇਸ ਘਟਨਾ ਵਿੱਚ ਸ਼ਾਮਲ?
ਇਹ ਇਕੱਲਾ ਸੀਗਾ, ਇਹਨੇ ਇਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਇਹਦੀ ਜੋ ਇਨਸੀਡੈਂਟ ਹੈਗਾ, ਤੇ ਮਾਰਨ ਤੋਂ ਬਾਅਦ ਇਹਨੇ ਸ਼ੋਅ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਏ ਸੀ।
ਹਥਿਆਰ ਕੀ ਕੀ ਵਰਤੇ ਗਏ ਸਰ?
ਹਥਿਆਰ ਜੋ ਹਾਲੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ, ਉਹ ਹੈਗਾ ਚਾਕੂ ਤੇ ਤੇਜ਼ਧਾਰ ਚਾਕੂ ਹੈ। ਉਹ ਰਿਕਵਰ ਕੀਤਾ ਜਾਏਗਾ ਤੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣਗੀਆਂ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀਗੀ।
ਮਾਮਲੇ 'ਚ ਪੱਚੀ ਚੁਰੰਜਾ ਨਾ
ਕੋਈ ਫਾਇਰਿੰਗ ਦੀ ਗੱਲ ਵੀ ਸਾਹਮਣੇ ਆਈ?
ਫਾਇਰਿੰਗ ਵਾਲੀ ਗੱਲ ਸਾਫ ਸੁਥਰੀ ਝੂਠੀ ਗੱਲ ਸੀਗੀ ਜੀ, ਵਹਾਂ ਕੋਈ ਫਾਇਰ ਆਰਮ ਨਹੀਂ ਸੀਗਾ। ਮੁੰਡੇ ਦਾ ਪਲਾਨ ਆਪਣੇ ਫਾਦਰ ਨੂੰ ਮਾਰਨ ਦਾ ਸੀਗਾ, ਉਹਨੇ ਚਾਕੂ ਯੂਜ਼ ਕੀਤਾ, ਚਾਕੂ ਯੂਜ਼ ਕਰਕੇ ਫੋਰ ਸਟੈਬ ਵੂੰਡਸ ਰਹੇ ਹੈ ਜਿਹਦੇ ਨਾਲ ਉਹਨਾਂ ਦੀ ਡੈਥ ਹੋਈ ਹੈ।
ਕਿੰਨੇ ਕੁ ਚਿਰ ਦੀ ਪਲੈਨਿੰਗ ਕਰ ਰਹੇ ਸਰ? ਕੋਈ ਅਹ, ਪੁੱਛਗਿੱਛ ਤੋਂ ਪਤਾ ਲੱਗਿਆ ਜੀ?
ਨਹੀਂ, ਪੁੱਛਗਿੱਛ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲਾਨਿੰਗ ਹਾਲੇ ਤੱਕ ਅਸੀਂ ਦੇਖ ਰਹੇ ਹਾਂ, ਹਾਲੇ ਪੁੱਛਗਿੱਛ ਚੱਲ ਰਹੀ ਹੈ, ਉਸ ਚੀਜ਼ ਤੋਂ ਕਲੀਅਰ ਹੋਏਗਾ, ਬਟ ਬਹੁਤ ਪ੍ਰੀ ਪਲਾਨ ਨਹੀਂ ਲੱਗਦਾ। ਇਹ ਇਹ ਲੱਗਦਾ ਹੈ ਕਿ ਦੋ ਚਾਰ ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ ਫਾਦਰ ਦਾ ਕੰਮ ਕਰਨਾ।
ਇੱਕ ਅਸਲਾ ਐਕਟ ਲੱਗਿਆ ਹੋਇਆ ਹੈਗਾ, ਮੇਬੀ ਸਰ ਹੋਇਆ ਕਿਸੇ ਅਸਲੇ ਦਾ ਯੂਜ਼?
ਨਹੀਂ ਜੀ, ਅਸਲੇ ਦਾ ਯੂਜ਼ ਨਹੀਂ ਹੋਇਆ। ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ, ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਆਗੇ ਤਫਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਰਮਸ ਜਾਂ ਵੈਪਨ ਯੂਜ਼ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ। ਅਕੋਰਡਿੰਗਲੀ ਸੈਕਸ਼ਨਸ ਦਾ ਵਾਧਾ ਔਰ ਘਾਟਾ ਕੀਤਾ ਜਾਏਗਾ।
ਸ਼੍ਰੀ ਮੁਕਤਸਰ ਸਾਹਿਬ 'ਚ ਹੋਏ ਕਤਲ ਦੀ ਵਾਰਦਾਤ ਦੀ ਅੰਨੀ ਗੁੱਥੀ ਪੁਲਿਸ ਨੇ ਸੁਲਝਾ ਲਈ ਹੈ। ਦਰਅਸਲ ਪਿਓ ਦਾ ਕਾਤਲ ਉਸ ਦਾ ਆਪ ਦਾ ਪੁੱਤਰ ਨਿਕਲਿਆ ਹੈ। ਕਲਯੁਗੀ ਪੁੱਤ ਨੇ ਆਪ ਦੇ ਪਿਓ ਦੀ ਕਤਲ ਦੀ ਸਾਜ਼ਿਸ਼ ਰਚੀ ਸੀ, ਕਿਉਂਕਿ ਪੁੱਤਰ ਨੇ ਪੱਚੀ ਲੱਖ ਰੁਪਇਆ ਜੂਏ 'ਚ ਉਡਾ ਦਿੱਤਾ ਸੀਗਾ। ਪੱਚੀ ਲੱਖ ਰੁਪਇਆ ਜੂਏ 'ਚ ਉਡਾਉਣ ਤੋਂ ਬਾਅਦ ਪਿਓ ਬਾਰ-ਬਾਰ ਹਿਸਾਬ ਮੰਗਦਾ ਸੀ, ਪੈਸੇ ਕਿੱਥੇ ਨੇ, ਪਰ ਪੁੱਤ ਨੇ ਉਹ ਪੈਸੇ ਜੂਏ ਵਿੱਚ ਉਡਾ ਦਿੱਤੇ ਤੇ ਜਦੋਂ ਹਿਸਾਬ ਨਹੀਂ ਦਿੱਤਾ ਗਿਆ ਤਾਂ ਕਤਲ ਕਰ ਦਿੱਤਾ ਆਪ ਦੇ ਹੀ ਬਾਪ ਦਾ। ਅਜਿਹੀ ਅੰਨੀ ਵਾਰਦਾਤ ਹੋਈ ਸੀ ਮੁਕਤਸਰ ਸਾਹਿਬ ਵਿੱਚ, ਜਿੱਥੇ ਤੜਕੇ ਸਵੇਰੇ ਇਹ ਵਾਰਦਾਤ ਸਾਹਮਣੇ ਆਈ ਸੀ। ਇਹ ਨਿਕਲ ਗਏ ਕਿ ਲੁੱਟ ਦੀ ਵਾਰਦਾਤ ਨਾਲ ਇੱਕ ਗੱਡੀ ਤੇ ਹਮਲਾ ਕੀਤਾ ਗਿਆ, ਜਿਸ ਵਿੱਚ ਇੱਕ ਦੋ ਬੰਦੇ ਉਸ ਵਿੱਚ ਗੱਡੀ 'ਚ ਸਵਾਰ ਸਨ। ਇੱਕ ਬੰਦਾ ਜਿਸ ਦਾ ਨਾਂ ਲਖਵੀਰ ਸੀ, ਉਸ ਦੀ ਮੌਤ ਹੋ ਜਾਂਦੀ ਹੈ ਤੇ ਪਿਆਰਜੀਤ ਸਿੰਘ, ਉਹ ਲਖਵੀਰ ਸਿੰਘ ਦਾ ਪੁੱਤਰ, ਉਹਨੂੰ ਜ਼ਖਮੀ ਹਾਲਾਤਾਂ ਵਿੱਚ ਹਸਪਤਾਲ ਵਿੱਚ ਭਰਤੀ ਕਰਾਇਆ ਜਾਂਦਾ। ਪਰ ਇਹ ਸਾਰੀ ਗੁੱਥੀ ਹੁਣ ਮੁਕਤਸਰ ਦੀ ਪੁਲਿਸ ਨੇ ਸੁਲਝਾ ਦਿੱਤੀ ਹੈ ਕਿ ਪੁੱਤ ਹੀ ਕਾਤਲ ਨਿਕਲਿਆ ਆਪਣੇ ਬਾਪ ਦਾ। ਪੱਚੀ ਲੱਖ ਰੁਪਇਆ ਆਨਲਾਈਨ ਗੇਮ ਵਿੱਚ ਜੂਏ ਵਿੱਚ ਹਾਰ ਗਿਆ ਸੀ। ਹਾਰਨ ਤੋਂ ਬਾਅਦ ਪਿਓ ਜਦੋਂ ਨਿੱਤ ਹਿਸਾਬ ਮੰਗਦਾ ਸੀ ਤਾਂ ਲਾਰੇ ਲਾਉਂਦਾ ਰਿਹਾ ਕਿ ਮੈਂ ਚੰਡੀਗੜ੍ਹ ਵਿੱਚੋਂ ਪੈਸਾ ਕਿਤੇ ਕੰਮ ਵਿੱਚ ਫਸਾਇਆ ਪਿਆ, ਮੇਰਾ ਪੈਸਾ ਉੱਥੇ ਫਸਿਆ ਪਿਆ। ਫਿਰ ਦੋਵੇਂ ਜਾਣੇ ਇਹ ਘਰੋਂ ਨਿਕਲੇ ਹੀ ਸੀ ਗੱਡੀ ਵਿੱਚ ਇਹ ਸੋਚ ਕੇ ਕਿ ਅਸੀਂ ਚੰਡੀਗੜ੍ਹ ਜਾਣਾ, ਪਰ ਚੰਡੀਗੜ੍ਹ ਜਾਣ ਤੋਂ ਪਹਿਲਾਂ ਰਾਹ ਵਿੱਚ ਪੁੱਤ ਨੇ ਚਾਕੂ ਨਾਲ ਚਾਰ ਵਾਰ ਵਾਰ ਕੀਤੇ ਆਪਦੇ ਬਾਪ ਦੇ ਤੇ ਉਹਨੂੰ ਉੱਥੇ ਹੀ ਉਹਨੂੰ ਉਸੇ ਮੌਕੇ ਤੇ ਖਤਮ ਕਰ ਦਿੱਤਾ। ਸਾਰੀ ਘਟਨਾ ਵਿੱਚ ਪੁਲਿਸ ਨੇ ਬੜੀ ਡਿਟੇਲ 'ਚ ਦੱਸਿਆ। ਪੁਲਿਸ ਨੇ ਦੱਸਿਆ ਕਿ ਕਿਵੇਂ ਆਪ ਚਾਕੂ ਨਾਲ ਚਾਰ ਵਾਰ ਵਾਰ ਕੀਤੇ, ਆਪ ਗੱਡੀ ਦੀ ਚਾਬੀ ਸੁੱਟ ਕੇ ਖੇਤਾਂ 'ਚ, ਗੱਡੀ ਦੀ ਚਾਬੀ ਕੱਢ ਕੇ ਖੇਤਾਂ 'ਚ ਸੁੱਟ ਦਿੱਤੀ, ਗੱਡੀ ਦੇ ਸ਼ੀਸ਼ੇ ਆਪ ਭੰਨੇ ਤਾਂ ਕਿ ਇਹ ਲੱਗੇ ਕਿ ਇਹ ਵਾਰਦਾਤ ਲੁੱਟ ਦੀ ਵਾਰਦਾਤ ਹੋਈ ਹੈ। ਪਰ ਪੁਲਿਸ ਨੇ ਗੁੱਥੀ ਸੁਲਝਾ ਲਈ ਹੈ। ਪੁੱਤ ਨੇ ਆਪ ਦੇ ਬਾਪ ਕੋਲੋਂ ਡਰ ਦੇ ਮਾਰੇ, ਝਿਜਕਦੇ ਮਾਰੇ, ਇਹ ਮੈਂ ਕਿਵੇਂ ਦੱਸਾਂਗਾ ਕਿ ਪੱਚੀ ਲੱਖ ਰੁਪਇਆ ਮੈਂ ਜੂਏ 'ਚ ਗਵਾ ਬੈਠਾ, ਇਸ ਖੌਫ ਦੇ ਮਾਰੇ ਆਪਦੇ ਬਾਪ ਦਾ ਕਤਲ ਕਰ ਦਿੱਤਾ ਬਚਣ ਪਿੱਛੇ। ਹੁਣ ਪੁਲਿਸ ਨੇ ਇਸ ਪੂਰੇ ਮਾਮਲੇ ਵਿੱਚ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਹੈ। ਜਿਹੜਾ ਮਰਡਰ ਵੈਪਨ ਹੈ, ਜਿਹੜਾ ਚਾਕੂ ਹੈ, ਉਸ ਦੀ ਭਾਲ ਵਿੱਚ ਪੁਲਿਸ ਲੱਗੀ ਹੋਈ ਹੈ। ਕਿਵੇਂ ਪੁਲਿਸ ਨੇ ਗੁੱਥੀ ਸੁਲਝਾਈ ਹੈ ਅੰਨੇ ਕਤਲ ਦੀ, ਇੱਕ ਵਾਰ ਤੁਹਾਨੂੰ ਪੁਲਿਸ ਅਧਿਕਾਰੀਆਂ ਤੱਕ ਲੈ ਕੇ ਚੱਲਦੇ ਹਾਂ। ਮੁਕਤਸਰ ਦੇ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਇਸ ਅੰਨੇ ਕਤਲ ਦੀ ਗੁੱਥੀ ਸੁਲਝਾ ਲਈ ਹੈ, ਜਿਸ ਵਿੱਚ ਬਾਪ ਦਾ ਕਤਲ ਇੱਕ ਪੁੱਤ ਨੇ ਆਪ ਆਪਣੇ ਹੱਥੀਂ ਕਰ ਦਿੱਤਾ। ਲੈ ਕੇ ਚੱਲਦੇ ਹਾਂ ਤੁਹਾਨੂੰ ਇੱਕ ਵਾਰੀ ਪੁਲਿਸ ਅਧਿਕਾਰੀ ਦੇ ਵੱਲ।
ਇੱਕ ਮਿੰਟ, ਲਾ ਲਿਆ ਸਾਰਿਆਂ ਨੇ ਵੀ? ਹਾਂਜੀ। ਰੋਲ ਆ ਵੀ? ਚੁੱਪ ਕਰ ਜਾਓ ਇੱਕ ਮਿੰਟ। ਹਾਂਜੀ, ਰੋਲ ਸਰ।
ਸਰ, ਬਰੀਵਾਲੇ ਦੇ ਵਿੱਚ ਇੱਕ ਘਟਨਾ ਹੋਈ ਸੀ, ਕਾਰ ਸਵਾਰਾਂ ਦੇ ਉੱਪਰ ਹਮਲਾ ਸੀ, ਕੀ ਮਾਮਲਾ ਕੀ ਸੀ ਪੂਰਾ?
ਅੱਜ ਮੁਕਤਸਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਤੇ ਲੁੱਟ ਖੋਹ ਵਾਲੇ ਪੈ ਗਏ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ, ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ। ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਇਨ ਅ ਡੇ ਰਿਜ਼ੋਲਵ ਕੀਤਾ।
ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈਗੀ ਕਿ ਕੋਈ ਲੁੱਟ ਖੋਹ ਵਾਲੇ ਗੱਡੀ ਨੂੰ ਨਹੀਂ ਪਏ ਸੀ। ਗੱਡੀ ਦੇ ਵਿੱਚ ਦੋ ਸਵਾਰ ਸੀ, ਇੱਕ ਫਾਦਰ ਸੀਗਾ, ਇੱਕ ਬੇਟਾ ਸੀਗਾ। ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹਦੀ ਆਪਣੇ ਫਾਦਰ ਨੂੰ ਉਹਨੇ ਮਾਰਤਾ। ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ, ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਭੰਨੇ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਪੈ ਗਏ ਸੀ ਤੇ ਪੈ ਕਰ ਉਹਨਾਂ ਨੇ ਇਹਦੇ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੋਨ ਚੱਕ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਸੀ?
ਰੀਜ਼ਨ ਆਫ ਮਰਡਰ ਕੀ ਹੈ ਜੀ ਸਾਹਮਣੇ?
ਰੀਜ਼ਨ ਆਫ ਮਰਡਰ ਇਹ ਹੈਗਾ ਜੀ, ਹੀ ਇਹਨੇ ਪੱਚੀ ਕੁ ਲੱਖ ਰੁਪਏ ਅ, ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ। ਇਹ ਆਪਣੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ ਪੱਚੀ ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇ ਲਾਏ ਸੀ ਤੇ ਉੱਥੇ ਫਸ ਗਏ ਹੈ। ਤੇ ਇਹ ਇੱਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਇਹਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਕਢਾ ਕੇ ਲੈ ਕੇ ਆਈਏ, ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜੂਗਾ ਤੇ ਫਿਰ ਜੋ ਵੀ ਹੈ ਉਸ ਤੇ ਅੱਗੇ ਫੀਅਰ ਕਰਦਾ ਸੀ, ਤੇ ਉਹ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰਤਾ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਇਸ ਘਟਨਾ ਵਿੱਚ ਸ਼ਾਮਲ?
ਇਹ ਇਕੱਲਾ ਸੀਗਾ, ਇਹਨੇ ਇਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਅ, ਇਹਦੀ ਜੋ ਇਨਸੀਡੈਂਟ ਹੈਗਾ, ਤੇ ਮਾਰਨ ਤੋਂ ਬਾਅਦ ਇਹਨੇ ਸ਼ੋਅ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਏ ਸੀ।
ਹਥਿਆਰ ਕੀ ਕੀ ਵਰਤੇ ਗਏ ਸਰ ਮਾਮਲੇ 'ਚ?
ਹਥਿਆਰ ਜੋ ਹਾਲੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ, ਉਹ ਹੈਗਾ ਚਾਕੂ ਤੇ ਤੇਜ਼ਧਾਰ ਚਾਕੂ ਹੈ। ਉਹ ਰਿਕਵਰ ਕੀਤਾ ਜਾਏਗਾ ਤੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣਗੀਆਂ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀਗੀ।
ਮਾਮਲੇ 'ਚ ਪੱਚੀ ਦਿਨ ਨਾ
ਕੋਈ ਫਾਇਰਿੰਗ ਦੀ ਗੱਲ ਵੀ ਸਾਹਮਣੇ ਆਈ?
ਫਾਇਰਿੰਗ ਵਾਲੀ ਗੱਲ ਸਾਫ਼ ਸੁਥਰੀ ਝੂਠੀ ਗੱਲ ਸੀਗੀ ਜੀ। ਵਹਾਂ ਕੋਈ ਫਾਇਰ ਆਰਮ ਨਹੀਂ ਸੀਗਾ। ਮੁੰਡੇ ਦਾ ਪਲਾਨ ਆਪਣੇ ਫਾਦਰ ਨੂੰ ਮਾਰਨ ਦਾ ਸੀਗਾ। ਉਹਨੇ ਚਾਕੂ ਯੂਜ਼ ਕੀਤਾ, ਚਾਕੂ ਯੂਜ਼ ਕਰਕੇ ਫੋਰ ਸਟੈਬ ਵੂੰਡਸ ਰਹੇ ਹੈ, ਜਿਹਦੇ ਨਾਲ ਉਹਨਾਂ ਦੀ ਡੈਥ ਹੋਈ ਹੈ।
ਕਿੰਨੇ ਕੁ ਚਿਰ ਦੀ ਪਲੈਨਿੰਗ ਕਰ ਰਹੇ ਸਰ? ਕੋਈ ਅਹ, ਪੁੱਛਗਿੱਛ ਤੋਂ ਪਤਾ ਲੱਗਿਆ ਜੀ?
ਨਹੀਂ, ਪੁੱਛਗਿੱਛ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲਾਨਿੰਗ ਹਾਲੇ ਤੱਕ ਅਸੀਂ ਦੇਖ ਰਹੇ ਹਾਂ, ਹਾਲੇ ਪੁੱਛਗਿੱਛ ਚੱਲ ਰਹੀ ਹੈ, ਉਸ ਚੀਜ਼ ਤੋਂ ਕਲੀਅਰ ਹੋਏਗਾ। ਬਟ ਬਹੁਤ ਪ੍ਰੀ ਪਲਾਨ ਨਹੀਂ ਲੱਗਦਾ ਇਹ। ਇਹ ਲੱਗਦਾ ਹੈ ਕਿ ਦੋ ਚਾਰ ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ ਫਾਦਰ ਦਾ ਕੰਮ ਕਰਨਾ।
ਇੱਕ ਅਸਲਾ ਐਕਟ ਲੱਗਿਆ ਹੋਇਆ ਹੈਗਾ ਮੇਬੀ ਸਰ, ਹੋਇਆ ਕਿਸੇ ਅਸਲੇ ਦਾ ਯੂਜ਼?
ਨਹੀਂ ਜੀ, ਅਸਲੇ ਦਾ ਯੂਜ਼ ਨਹੀਂ ਹੋਇਆ। ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ, ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਆਗੇ ਤਫਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਰਮਸ ਜਾਂ ਵੈਪਨ ਯੂਜ਼ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ। ਅਕੋਰਡਿੰਗਲੀ ਸੈਕਸ਼ਨਸ ਦਾ ਵਾਧਾ ਔਰ ਘਾਟਾ ਕੀਤਾ ਜਾਏਗਾ।